ਯਾਰ।
ਹਾਂ, ਮਤਲਬ ਦੇ ਆ ਕੇ ਅੰਬ ਤੁਸੀਂ ਖਾਓ ਤੇ ਪਹਿਲਾਂ। ਹਾਂਜੀ, ਜਦੋਂ ਤੁਸੀਂ ਖਾਓ। ਕੀ ਕਹਿੰਦੇ ਜਿਹੜਾ ਕਰਕੇ ਦੁਨੀਆ ਦੇ ਨਾ ਦਰਖਤ ਉਹਨਾਂ ਦੀ ਨਿਸ਼ਾਨੀ। ਹਾਂਜੀ, ਵੇਖੋ ਭਾਈ, ਦਾਤਨ ਨੂੰ ਦਿੱਤੀ ਸੀ ਉਹਨਾਂ ਨੇ ਉਸ ਟਾਈਮ 'ਚ, guru tegh bahadur sahib ji ਨੇ।
ਇਹ ਬੂਟੇ ਅੰਦਰ ਹੀ ਲੈ ਕੇ ਜਾਣੇ?
ਹਾਂਜੀ, ਅੰਦਰ ਅਰਦਾਸ ਹੋਏਗੀ, ਫਿਰ ਆਪਾਂ ਲਾਵਾਂਗੇ ਜੀ ਅਰਦਾਸ ਹੋਣ ਤੋਂ ਬਾਅਦ।
ਇੱਕ ਸਮੇਂ ਇਹ ਬਾਗ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋ ਭਰਾ ਦਾ ਹੋਇਆ ਕਰਦਾ ਸੀ। ਇੱਕ ਦਿਨ ਸਾਧੂ ਮਹਾਤਮਾ ਇਸ ਬਾਗ ਦੇ ਵਿੱਚੋਂ ਲੰਘ ਰਿਹਾ ਸੀ ਤੇ ਮਾਲੀ ਕੋਲੋਂ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਇਸ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਇਆ ਕਰੇ, ਸੁੱਕ ਜਾਇਆ ਕਰੇ, ਹਰਿਆ ਨਾ ਹੋਵੇ। guru tegh bahadur ji ਮਹਾਰਾਜ ਬਾਬਾ ਬਕਾਲੇ ਤੋਂ ਚੱਲ ਕਰ ਪਰਿਵਾਰ ਸਮੇਤ sikhi ਧਰਮ ਦਾ ਪ੍ਰਚਾਰ ਕਰਦੇ ਹੋਏ ਪਟਨੇ ਸ਼ਹਿਰ ਦੇ ਵਿੱਚ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ, ਇਸ ਕਰਕੇ guru tegh bahadur ji ਮਹਾਰਾਜ ਚੌਮਾਸਾ ਇੱਥੇ ਹੀ ਕੱਟਿਆ। ਉਸ ਤੋਂ ਬਾਅਦ guru tegh bahadur ji ਮਹਾਰਾਜ ਆਪਣੇ ਸਾਰੇ ਪਰਿਵਾਰ ਨੂੰ ਇੱਥੇ patna sahib ਛੱਡ ਕੇ ਆਪ sikhi ਧਰਮ ਦਾ ਪ੍ਰਚਾਰ ਕਰਨ ਵਾਸਤੇ ਅਸਾਮ ਚਲੇ ਗਏ।
ਕੁਝ ਦਿਨਾਂ ਬਾਅਦ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਵਾਲੇ ਦਿਨ guru gobind singh ji ਮਹਾਰਾਜ ਦਾ ਅਵਤਾਰ ਪ੍ਰਕਾਸ਼ ਪਟਨੇ ਦੇ ਵਿੱਚ ਹੋਇਆ। ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦਾ ਖਬਰ ਭਾਈ ਦਿਆਲ ਦਾਸ ਜੀ ਜਾ ਕੇ ਅਸਾਮ ਪਹੁੰਚਾਈ ਗੁਰੂ ਜੀ ਨੂੰ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਹੁਤ ਖੁਸ਼ੀਆਂ ਮਨਾਈਆਂ, ਗਰੀਬਾਂ ਨੂੰ ਦਾਨ ਪੁੰਨ ਕੀਤੇ। ਜਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਸਾਮ ਤੋਂ ਪੰਜਾਬ ਅਨੰਦਪੁਰ ਸਾਹਿਬ ਜਾਣ ਲੱਗੇ, ਇਸ ਪਾਵਨ ਧਰਤੀ ਤੇ ਚਰਨ ਪਾਏ। ਚਰਨ ਪੈਂਦਿਆਂ ਬਾਗ ਹਰਾ ਭਰਾ ਹੋ ਗਿਆ। ਜਿਹੜੇ ਸਾਧੂ ਮਹਾਤਮਾ ਨੇ ਸਰਾਪ ਦੇ ਕੇ ਇਸ ਬਾਗ ਨੂੰ ਸੁਕਾ ਦਿੱਤਾ ਸੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਸ ਦਿਨ ਇਸ ਬਾਗ ਦੇ ਵਿੱਚ ਚਰਨ ਪਾਏ ਸਨ, ਵਿਸਾਖ ਸੁਦੀ ਸੱਤਵੀਂ ਦਾ ਸ਼ੁਭ ਦਿਹਾੜਾ ਸੀ। ਇਸ ਬਾਗ ਦੇ ਮਾਲੀ ਨੇ ਜਾ ਕੇ ਨਵਾਬ ਨੂੰ ਦੱਸਿਆ ਕਿ ਆਪ ਜੀ ਦਾ ਕਈ ਸਾਲਾਂ ਤੋਂ ਇਹ ਬਾਗ ਸੁੱਕਾ ਹੋਇਆ ਸੀ ਤੇ ਕੋਈ ਸੰਤ ਮਹਾਂਪੁਰਸ਼ ਆ ਕੇ ਇਸ ਬਾਗ ਦੇ ਵਿੱਚ ਬੈਠੇ ਹਨ, ਉਹਨਾਂ ਦੇ ਆਉਣ ਕਰਕੇ ਇਹ ਬਾਗ ਹਰਾ ਭਰਾ ਹੋ ਗਿਆ। ਨਵਾਬ ਨੇ ਜਦੋਂ ਇਹ ਗੱਲ ਸੁਣੀ ਤੇ ਅੰਮ੍ਰਿਤ ਵੇਲੇ ਤੜਕੇ ਚੱਲ ਕਰਕੇ ਆਏ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਉਸ ਵੇਲੇ ਅੰਮ੍ਰਿਤ ਵੇਲੇ ਨਿੰਮ ਦੇ ਦਾਤਨ ਕਰ ਰਹੇ ਸਨ। ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ, ਵਿੱਚ ਸਰਬ ਲੋਹ ਦਾ ਕੜਾ ਪਾਇਆ। ਕੜਾ ਪਾ ਕੇ ਬਚਨ ਕੀਤੇ ਨੇ, ਜਦੋਂ ਦੇਸ਼ ਦਾ ਬਟਵਾਰਾ ਹੋਏਗਾ ਤੇ ਸਾਵਰ ਤੋਂ ਸੰਗਤਾਂ ਆਉਣਗੀਆਂ ਇੱਥੇ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੇਗੀ ਤੇ ਕੜਾ ਨਿਕਲੇਗਾ। ਗੁਰੂ ਜੀ ਦੇ ਬਚਨ ਪੂਰੇ ਹੋਏ। ਜਦੋਂ ਦੇਸ਼ ਦਾ ਬਟਵਾਰਾ ਹੋਇਆ ਤੇ ਸਾਵਰ ਤੋਂ ਸੰਗਤਾਂ ਆਈਆਂ ਇੱਥੇ ਦਰਸ਼ਨ ਵਾਸਤੇ, ਇਹ ਟਾਹਣੀ ਟੁੱਟੀ ਤੇ ਕੜਾ ਨਿਕਲਿਆ। ਆਪ ਜੀ ਦਰਸ਼ਨ ਕਰੋਗੇ। ਸਾਹਮਣੇ ਪਿੱਤਲ ਵਾਲੇ ਬਾਕਸ ਵਿੱਚ, ਛੋਟੇ ਬਾਕਸ ਵਿੱਚ ਸਰਬ ਲੋਹ ਦਾ ਕੜਾ ਹੈ ਗੁਰੂ ਤੇਗ ਬਹਾਦਰ ਜੀ ਦਾ। ਜਿੱਥੇ ਗੁਰੂ ਤੇਗ ਬਹਾਦਰ ਜੀ ਨਿੰਮ ਦੇ ਦਾਤਨ ਕਰਕੇ ਜ਼ਮੀਨ ਵਿੱਚ ਗੱਡ ਦਿੱਤੇ ਸਨ, ਬਾਹਰ ਨਿੰਮ ਦਾ ਦਰਖਤ ਲੱਗਿਆ ਹੋਇਆ ਸ਼ੀਸ਼ੇ ਦੇ ਵਿੱਚ ਹੈ, ਆਪ ਜੀ ਦਰਸ਼ਨ ਕਰੋਗੇ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿਸ ਦਰਖਤ ਦੇ ਥੱਲੇ ਆ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬਾਗ ਦੇ ਵਿੱਚ ਬੈਠੇ ਸਨ, ਇਮਲੀ ਦਾ ਬੂਟਾ ਦਰਖਤ ਸੀ, ਕੁਝ ਸਮਾਂ ਪਹਿਲਾਂ ਡਿੱਗ ਪਿਆ ਸੀ ਤੇ ਉਹਨਾਂ ਦੇ ਇੱਕ ਡਾਲੀ ਸਾਹਮਣੇ ਪਈ ਹੈ ਸ਼ੀਸ਼ੇ ਦੇ ਵਿੱਚ, ਆਪ ਜੀ ਦਰਸ਼ਨ ਕਰੋਗੇ ਇਮਲੀ ਦਾ ਬੂਟਾ। ਨਵਾਬ ਰਹੀਮ ਬਖਸ਼ ਕਰੀਮ ਬਖਸ਼ ਦੋਨੇ ਭਰਾ ਚੱਲ ਕਰਕੇ ਆਏ, ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਸ ਨਵਾਬ ਨੂੰ ਪੁੱਛਿਆ, ਇਹ ਕਿਸ ਦਾ ਬਾਗ ਹੈ? ਤੇ ਨਵਾਬ ਨੇ ਜਵਾਬ ਦਿੱਤਾ, ਇਹ ਗੁਰੂ ਕਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਇੱਕ ਵਾਰੀ ਨਹੀਂ, ਤਿੰਨ ਵਾਰੀ ਪੁੱਛੇ ਨੇ, ਇਹ ਕਿਸ ਦਾ ਬਾਗ ਹੈ? ਨਵਾਬ ਨੇ ਜਵਾਬ ਦਿੱਤਾ, ਗੁਰੂ ਕਾ ਬਾਗ ਹੈ, ਇਹ ਆਪ ਜੀ ਦਾ ਬਾਗ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਬੋਲੇ, ਗੁਰੂ ਕੇ ਬਾਗ ਦੇ ਜਿੰਨੇ ਵੀ ਜ਼ਮੀਨ ਹੈ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਦਿਓ, ਤਾਂ ਕਿ ਕੱਲ੍ਹ ਨੂੰ ਤੁਹਾਡਾ ਕੋਈ ਔਲਾਦ ਪਰਿਵਾਰ ਦੇ ਵਿੱਚੋਂ ਲੜਾਈ ਝਗੜਾ ਨਾ ਕਰੇ। ਨਵਾਬ ਨੇ ਜ਼ਮੀਨ ਦੀ ਚਾਰੇ ਪਾਸੇ ਚਾਰ ਦੀਵਾਰੀ ਕੰਧ ਕਰਾ ਕੇ ਗੁਰੂ ਜੀ ਨੂੰ ਜਗ੍ਹਾ ਦੇ ਦਿੱਤੀ। ਬੇਨਤੀ ਕੀਤੀ, ਮਹਾਰਾਜ ਸਾਡੇ ਬੇਗਮ ਨੂੰ ਕੁਸ਼ਟ ਰੋਗ ਹੈ, ਕੋੜ੍ਹ ਦਾ ਬਿਮਾਰੀ ਹੈ, ਉਹ ਚੱਲ ਫਿਰ ਨਹੀਂ ਸਕਦੀ, ਬੜੇ ਦਿਨਾਂ ਤੋਂ ਬਿਮਾਰ ਹੈ, ਆਪ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ। guru tegh bahadur ji ਮਹਾਰਾਜ ਉਸ ਨਵਾਬ ਨੂੰ ਕਿਹਾ ਕਿ ਆਪਣੇ ਬੇਗਮ ਨੂੰ ਇਸ ਬਾਗ ਦੇ ਵਿੱਚ ਲਿਆਓ, ਇੱਕ ਖੂਹ ਹੈ, ਖੂਹ ਦੇ ਜਲ ਨਾਲ ਇਸ਼ਨਾਨ ਕਰਾਓਗੇ, ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਨਵਾਬ ਨੇ ਅੰਮ੍ਰਿਤ ਵੇਲੇ ਆਪਣੇ ਬੇਗਮ ਨੂੰ ਲੈ ਕੇ ਇਸ ਬਾਗ ਦੇ ਵਿੱਚ ਆਏ, ਉਸ ਖੂਹ ਦੇ ਜਲ ਨਾਲ ਇਸ਼ਨਾਨ ਕਰਾਇਆ। ਇਸ਼ਨਾਨ ਕਰਦਿਆਂ ਹੀ ਸਾਰਾ ਕੁਸ਼ਟ ਰੋਗ, ਕੋੜ੍ਹ ਦਾ ਬਿਮਾਰੀ ਸੀ, ਜਿੰਨੇ ਵੀ ਦੁੱਖ ਬਿਮਾਰੀ ਸੀ, ਸਾਰੇ ਦੂਰ ਹੋ ਗਏ। ਚੱਲ ਕਰਕੇ ਆਏ, ਗੁਰੂ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਜੀ ਦਾ, ਮਹਾਰਾਜ ਜੀ ਆਪ ਜੀ ਦੀ ਬਹੁਤ ਕਿਰਪਾ ਹੋਈ, ਸਾਡੇ ਘਰ ਕੋਈ ਪੁੱਤਰ ਨਹੀਂ ਹੈ, ਕੋਈ ਔਲਾਦ ਨਹੀਂ, ਆਪ ਜੀ ਕਿਰਪਾ ਕਰੋ। guru tegh bahadur ji ਮਹਾਰਾਜ ਫਿਰ ਉਸ ਖੂਹ ਨੂੰ ਵਰ ਦਿੱਤੇ ਨੇ, ਸੂਕੇ ਹਰੇ ਕੀਏ ਖਿਨ ਮਾਹੇ, ਹਮਰੀ ਦ੍ਰਿੜ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਜੋ ਵੀ ਮਾਈ ਭਾਈ ਸਰਧਾ ਪ੍ਰੇਮ ਨਾਲ ਇੱਥੇ ਆ ਕੇ ਸੱਤਵੀਂ ਵਾਲੇ ਦਿਨ ਇਸ਼ਨਾਨ ਕਰਿਆ ਕਰੇਗਾ, ਉਹਨਾਂ ਦੇ ਸਾਰੇ ਦੁੱਖ ਕਲੇਸ਼ ਬਿਮਾਰੀ ਦੂਰ ਹੋ ਜਾਣਗੇ। ਜਿਹੜੇ ਬਾਰਾਂ ਸੱਤਵੀਂ ਆ ਕੇ ਇੱਥੇ ਇਸ਼ਨਾਨ ਕਰਦੇ ਹਨ, ਉਹਨਾਂ ਦੇ ਘਰ ਪੁੱਤਰ ਔਲਾਦ ਦੀ ਪ੍ਰਾਪਤੀ ਹੁੰਦੀ ਹੈ ਤੇ ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ, ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। guru gobind singh ji ਮਹਾਰਾਜ ਉਸ ਵੇਲੇ ਸਾਢੇ ਚਾਰ ਸਾਲ ਦੇ ਹੋ ਗਏ ਹਨ। ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ patna ਦੇ ਸਾਰੇ ਸਮੂਹ ਸਾਧ ਸੰਗਤ guru gobind singh ji ਮਹਾਰਾਜ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਇਸੇ ਬਾਗ ਦੇ ਵਿੱਚ ਲਿਆਏ ਸਨ। ਪਿਤਾ ਤੇ ਪੁੱਤਰ ਦਾ ਪਹਿਲੀ ਮਿਲਾਪ ਇਸੇ ਬਾਗ ਦੇ ਵਿੱਚ ਹੋਇਆ ਸੀ। ਉਹਨਾਂ ਦਾ ਯਾਦਗਾਰ ਨਿਸ਼ਾਨੀ ਗੁਰਦੁਆਰਾ ਗੁਰੂ ਕਾ ਬਾਗ ਬਣਿਆ ਹੈ। ਨਾਮਦਾਨ ਇਸ਼ਨਾਨ ਇੱਥੇ ਪ੍ਰਾਪਤ ਹੁੰਦਾ ਹੈ। ਗੁਰੂ ਮਨੋਕਾਮਨਾਵਾਂ ਪੂਰਨ ਹੋਣ ਤੋਂ ਬਾਅਦ ਕਈ ਆ ਕੇ ਇੱਥੇ ਅਖੰਡ ਪਾਠ ਕਰਾਉਂਦੇ ਨੇ, ਕੋਈ ਗੁਰੂ ਕਾ ਲੰਗਰ ਕਰਾਉਂਦੇ ਨੇ, ਕੋਈ ਬੂਟੇ ਲਗਾ ਕੇ ਜਾਂਦੇ ਨੇ, ਜੋ ਸਰਧਾ ਹੁੰਦੀ ਆ ਕੇ ਇੱਥੇ ਸੇਵਾ ਕਰਕੇ ਜਾਂਦੇ ਨੇ, ਗੁਰੂ ਘਰ ਦੇ ਸ਼ੁਕਰਾਨਾ ਕਰਦੇ ਨੇ। ਇਹ ਇੱਥੋਂ ਦਾ ਇਤਿਹਾਸ ਹੈ। ਸਾਧ ਸੰਗਤ ਜੀ, ਫਤਿਹ ਬੁਲਾਓ। waheguru ji ਕਾ ਖਾਲਸਾ, waheguru ji ਕੀ ਫਤਿਹ। ਜਿਨ੍ਹਾਂ।
ਉਹ ਆ ਗਿਆ, ਆ ਗਿਆ, ਚੱਲ।
ਬਣਾਓ।
ਚੱਲ।
ਉੱਥੇ ਲਿਖੇ ਆ ਖੂਹ। ਸਿਰ ਢੱਕ ਲਿਆ।
ਉਹ ਕਹਿੰਦਾ ਹੁਣ ਖੂਹਾਂ ਵਾਲੇ ਪਾਸੇ ਲੈ ਕੇ ਚੱਲੀਏ। ਮੈਨੂੰ ਮਾਰ।
ਚੱਲ ਮਾਰ ਜੱਪੂ, ਜੱਪੂ ਆ ਜਾ ਫਿਰ ਜ਼ਿਆਦਾ ਸੁੱਟ।
ਸਾਡੇ ਇੱਥੇ ਇੱਥੇ।